ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ Great Punjab TV. ਅੱਜ ਗੱਲ ਕਰਾਂਗੇ ਕੁੜੀਆਂ ਬਾਰੇ। ਅਕਸਰ ਹੀ ਕੁੜੀਆਂ ਦੇ ਬਾਰੇ ਗਲਤ ਧਾਰਨਾਵਾਂ ਸੁਣਨ ਨੂੰ ਮਿਲਦੀਆਂ ਨੇ ਕਿ ਇਹ ਮੁੰਡਿਆਂ ਕੋਲੋਂ ਪੈਸੇ ਲੈਂਦੀਆਂ ਨੇ ਜਾਂ ਫਿਰ ਮੁੰਡਿਆਂ ਨੂੰ ਪੈਸੇ ਲਈ ਵਰਤਦੀਆਂ ਨੇ ਔਰ ਉਹਨਾਂ ਦਾ ਇਸਤੇਮਾਲ ਕਰਕੇ ਉਹਨਾਂ ਨੂੰ ਛੱਡ ਦਿੰਦੀਆਂ ਨੇ। ਕੀ ਇਹ ਧਾਰਨਾਵਾਂ ਅਸਲ ਵਿੱਚ ਸੱਚ ਨੇ ਜਾਂ ਫਿਰ ਇੱਕ ਪੱਖੀ ਸੋਚ? ਇਸ ਬਾਰੇ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਕੋਮਲਪ੍ਰੀਤ ਕੌਰ। ਕੋਮਲਪ੍ਰੀਤ, ਬਹੁਤ ਬਹੁਤ ਸਵਾਗਤ ਹੈ Great Punjab TV ਤੇ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਜੀ?
ਵਧੀਆ, ਤੁਸੀਂ ਸੁਣਾਓ ਕਿਵੇਂ ਹੋ? ਠੀਕ ਹੋ?
ਬਸ ਵਧੀਆ।
ਗੱਲ ਕਰਦੇ ਹਾਂ ਅੱਜ ਕੱਲ੍ਹ ਕੁੜੀਆਂ ਦੀ, ਜਿਵੇਂ ਕੁੜੀਆਂ ਬਾਰੇ ਬਹੁਤ ਹੀ ਗਲਤ ਧਾਰਨਾਵਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਨੇ ਕਿ ਕੁੜੀਆਂ ਜਿਹੜੀਆਂ ਨੇ ਮੁੰਡਿਆਂ ਦੇ ਕੋਲੋਂ ਪੈਸੇ ਲੈ ਕੇ ਖਾਂਦੀਆਂ ਨੇ। ਕਿੰਨੀ ਕੁ ਸੱਚਾਈ ਹੈ ਇਹਨਾਂ ਦੇ ਵਿੱਚ?
ਇਹ ਤਾਂ ਤੁਹਾਡੀ ਗੱਲ ਜਿਹੜੀ ਸੱਚ ਆ ਕਿ ਪੈਸੇ ਲੈਣ ਤੇ ਹਨਾ, ਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ ਨਾ, ਮਤਲਬ ਕਿ ਮੈਂ ਜ਼ਿਆਦਾ ਕੁੜੀਆਂ ਦੀ ਗੱਲ ਨਹੀਂ ਕਰਾਂਗੀ, ਥੋੜ੍ਹੀਆਂ ਮਤਲਬ ਕਿ 50 ਚੋਂ 20% ਜਿਹੜੀਆਂ ਹੈਗੀਆਂ ਕਿ ਉਹਨਾਂ ਦਾ ਇੱਕ ਇੱਕ ਬॉयਫ੍ਰੈਂਡ ਨਹੀਂ, ਉਹਨਾਂ ਨੇ ਦੋ ਦੋ ਬॉयਫ੍ਰੈਂਡ ਬਣਾਏ ਆ ਕਿ ਇੱਕ ਪੈਸੇ ਕਰਕੇ, ਕਿ ਆਪਾਂ ਪੈਸੇ ਦਾ ਜਦੋਂ ਕੋਈ ਸ਼ਹਿਰ 'ਚ ਚਲੇ ਜਾਂਦੀ, ਉਹਨਾਂ ਦਾ ਖਰਚਾ ਨਹੀਂ ਹੁੰਦਾ ਹੈਗਾ, ਫਿਰ ਉਹ ਦੂਜਾ ਰਸਤਾ ਲੱਭਦੀਆਂ ਆ ਕਿ ਮੈਂ ਬॉयਫ੍ਰੈਂਡ ਬਣਾ ਲਾਂਗੀ ਕਿ ਮੇਰਾ ਘਰ ਦਾ ਖਰਚਾ ਜਿਹੜਾ ਚੱਲੀ ਜਾਏਗਾ, ਇਸ ਕਰਕੇ।
ਤੁਸੀਂ ਵੀ ਯੂਨੀਵਰਸਿਟੀ ਦੇ ਸਟੂਡੈਂਟ ਹੋ, ਯੂਨੀਵਰਸਿਟੀ ਪੜ੍ਹਦੇ ਹੋ, ਤੁਹਾਨੂੰ ਵੀ ਤੁਹਾਡੇ ਆਸ-ਪਾਸ ਬਹੁਤ ਸਾਰੀਆਂ ਸਟੂਡੈਂਟਸ ਹੋਣਗੀਆਂ, ਚਾਹੇ ਉਹ ਲੜਕੀਆਂ ਹੋਣ ਚਾਹੇ ਉਹ ਲੜਕੇ ਹੋਣ। ਆਸ-ਪਾਸ ਕੀ ਦੇਖਦੇ ਹੋ ਕਿ ਕਿਵੇਂ ਜਿਹੜੀਆਂ ਨੇ ਕੁੜੀਆਂ ਦਾ ਅੱਜ-ਕੱਲ੍ਹ ਕਿਸ ਤਰ੍ਹਾਂ ਦਾ ਹਾਲ ਹੈ ਅਗਰ ਦੇਖਿਆ ਜਾਵੇ ਇਸ ਦੇ ਵਿੱਚ?
ਪਹਿਲਾਂ ਤਾਂ ਘਰੋਂ ਸੂਟ ਪਾ ਕੇ ਆਉਂਦੀਆਂ ਆ ਤੇ ਫਿਰ ਮਤਲਬ ਕਿ ਆਣ ਕੇ ਕਾਲਜ ਆਣ ਕੇ ਤੇ ਆਪਣੀ ਡਰੈਸਿਸ ਚੇਂਜ ਕਰ ਲੈਂਦੀਆਂ, ਕਿਉਂਕਿ ਕਈਆਂ ਦੇ ਪੇਰੈਂਟਸ ਵੀ ਰੋਕਦੇ ਆ ਇਸ ਕਰਕੇ ਕਿ ਨਹੀਂ, ਹਾਂ, ਮਤਲਬ ਕਿ ਕਈਆਂ ਦੇ ਸ਼ੌਂਕ ਹੁੰਦੇ ਆ ਕਿ ਨਹੀਂ ਬਰਥਡੇ ਪਾਰਟੀ ਆ ਤੇ ਮੈਂ ਜਾ ਕੇ ਤੇ ਉੱਥੇ ਡਰੈਸਿਸ ਚੇਂਜ ਕਰ ਲੈਂਦੀ ਆ। ਪਰ ਚਲੋ ਠੀਕ ਆ, ਮਾਪੇ ਵੀ ਕੁਝ ਸੋਚ ਕੇ ਨਾ ਕਰਦੇ ਹਨਾ, ਇਸ ਕਰਕੇ। ਪਰ ਕੁਝ ਕੁੜੀਆਂ ਹੁੰਦੀਆਂ ਕਿ ਨਹੀਂ, ਆਪਾਂ ਆਪਣੀ ਜ਼ਿੰਦਗੀ ਜੀਣੀ, ਆਪਾਂ ਆਪਣੀ ਲਾਈਫ ਇੰਜੋਏ ਕਰਨੀ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਪਰ ਆਪਣੇ ਪਰਿਵਾਰ ਦਾ ਤਾਂ ਪਿੱਛੇ ਵੇਖੋ।
ਲੱਗਦਾ ਨਹੀਂ ਕਿ ਉਹ ਆਪਣੇ ਮਾਪਿਓ ਦੀਆਂ ਅੱਖਾਂ 'ਚ ਘੱਟਾ ਪਾ ਰਹੀਆਂ ਨੇ?
ਇਹ ਤੇ ਗੱਲ ਪੁਆਇੰਟ ਆ ਪੂਰੀ ਤੁਹਾਡੀ ਗੱਲ ਤੇ ਤੁਸੀਂ ਪੂਰੀ ਸਹੀ ਕਹੀ ਹੈ ਕਿ ਘੱਟਾ ਹੀ ਪਾਉਣ ਵਾਲੀ ਗੱਲ ਆ ਕਿ ਇੱਥੇ ਤੁਹਾਨੂੰ ਪੜ੍ਹਨ ਭੇਜਦੇ ਆ, ਆਪਾਂ ਪੜ੍ਹਦੇ ਨਹੀਂ ਹੈਗੇ, ਆਪਾਂ ਆਸ਼ਕੀ ਕਰਦੇ ਆ ਇੱਥੇ ਆਣ ਕੇ। ਤੇ ਜੇਕਰ ਆਪਾਂ ਗੱਲ ਕਰੀਏ ਮੁੰਡਿਆਂ ਦੀ, ਮੁੰਡੇ ਵੀ ਜਿਹੜੇ ਆ ਨਾ ਕੁੜੀਆਂ, ਜਿਹਨੇ ਕੁੜੀਆਂ ਨੇ ਸੂਟ ਪਾਏ ਹੁੰਦੇ ਨਾ, ਉਹਨਾਂ ਵੱਲ ਘੱਟ ਵੇਖਣਗੇ ਤੇ ਜਿਹੜੀਆਂ ਕੁੜੀਆਂ ਨੇ ਸ਼ਾਰਟਸ ਡਰੈਸਿਸ ਪਾਈਆਂ ਹੁੰਦੀਆਂ ਉਹਨਾਂ ਵੱਲ ਜ਼ਿਆਦਾ ਵੇਖਦੇ ਆ। ਫਿਰ ਉਹਨਾਂ ਦੇ ਪਿੱਛੇ ਗੱਡੀਆਂ ਲੱਗ ਜਾਂਦੀਆਂ। ਹੁਣ ਆਪਾਂ ਅੰਮ੍ਰਿਤਸਰ ਗੱਲ ਕਰ ਲਈਏ, ਆਪਾਂ ਵੀ ਖੁਦ ਅੰਮ੍ਰਿਤਸਰ ਰਹਿੰਦੇ ਹਾਂ ਨਾ, ਤੇ ਜਦੋਂ ਸ਼ਾਮ ਦਾ ਵੇਲਾ ਹੁੰਦਾ ਆ ਤਾਂ ਉਦੋਂ ਇਹੀ ਮਤਲਬ ਕਿ ਪੂਰਾ ਮਾਹੌਲ ਬਣਿਆ ਹੁੰਦਾ ਇੱਥੇ ਆਣ ਕੇ। ਚੰਡੀਗੜ੍ਹ ਚਲ ਜਾਓ, ਜਲੰਧਰ ਚਲ ਜਾਓ, ਇਹੀ ਹਾਲ ਹੁੰਦਾ ਆ।
ਤੁਸੀਂ ਇਹ ਸਾਰਾ ਕੁਝ ਆਪਣੇ ਅੱਖੀਂ ਵੇਖਿਆ?
ਹਾਂਜੀ।
ਕਿ ਰੋਜ਼ ਸ਼ਾਮ ਨੂੰ ਇਦਾਂ ਹੀ ਹੁੰਦਾ ਕਿ ਅਕਸਰ ਮੁੰਡੇ ਉਹਨਾਂ ਕੁੜੀਆਂ ਵੱਲ ਹੀ ਕਿਉਂ ਅਟਰੈਕਟ ਹੁੰਦੇ ਨੇ ਜਿਨ੍ਹਾਂ ਨੇ ਸ਼ਾਰਟਸ ਪਾਏ ਹੁੰਦੇ ਨੇ, ਕਿਉਂ?
ਮੁੰਡਿਆਂ ਦੀ ਥਿੰਕਿੰਗ ਗਲਤ ਹੁੰਦੀ ਆ। ਕਈਆਂ ਕੁੜੀਆਂ ਦੀ ਜਿਹੜੀ ਸੋਚ, ਕਈਆਂ ਨੂੰ ਸ਼ੌਂਕ ਹੁੰਦਾ ਆ, ਕਈਆਂ ਦੇ ਪੇਰੈਂਟਸ
ਜ਼ਰੂਰੀ ਨਹੀਂ ਕਿ ਹਰ ਸ਼ਾਰਟ ਪਾਉਣ ਵਾਲੀ
ਕੁੜੀ ਗਲਤ ਹੋਵੇ। ਹਾਂ, ਇਹ ਵੀ ਸਹੀ ਆ ਤੁਹਾਡੀ ਗੱਲ ਕਿ ਹਰ ਕੋਈ ਕੁੜੀ ਗਲਤ ਨਹੀਂ ਹੋ ਸਕਦੀ ਹੈਗੀ, ਪਰ ਇਹ ਹੈ ਕਿ ਲੋਕਾਂ ਦੀ ਸੋਚ ਨੂੰ ਆਪਾਂ ਬਦਲ ਨਹੀਂ ਸਕਦੇ। ਜਿਹੜਾ ਲੋਕਾਂ ਦੀ ਸੋਚ ਆ ਨਾ, ਉਹ ਆਪਾਂ ਸਦੀਆਂ ਲੰਘ ਜਾਣਗੀਆਂ, ਸੋਚ ਉੱਥੇ ਦੀ ਉੱਥੇ ਰਹਿਣੀ, ਇਹ ਸੋਚ ਨਹੀਂ ਬਦਲ ਸਕਦੇ ਆਪਾਂ।
ਕੋਮਲ, ਮੈਂ ਉਹ ਗੱਲ ਤੇ ਫੇਰ ਆਵਾਂਗੀ ਕਿ ਅੱਜ ਕੱਲ ਜਿਵੇਂ ਕੁੜੀਆਂ ਮੁੰਡੇ ਬਹੁਤ ਸਾਰੇ ਕਹਿੰਦੇ ਨੇ ਕਿ ਕੁੜੀਆਂ ਜਿਹੜੇ ਯਾਰ ਇਹਨੇ ਸਾਡੇ ਨਾਲ ਫਰੈਂਡਸ਼ਿਪ ਕੀਤੀ ਤੇ ਸਾਨੂੰ ਲੁੱਟ ਕੇ ਲੈ ਗਈ, ਪੈਸੇ ਖਾ ਲਏ ਤੇ ਬਾਅਦ ਚ ਇਹਨੇ ਮੈਨੂੰ ਵਰਤ ਕੇ ਛੱਡ ਦਿੱਤਾ। ਕੀ ਇਹਦੇ ਵਿੱਚ ਪੂਰੀਆਂ ਕੁੜੀਆਂ ਹੀ 100% ਗਲਤ ਹੁੰਦੀਆਂ?
ਕੁਝ ਮੁੰਡੇ ਵੀ ਹੁੰਦੇ ਆ। ਪਤਾ ਗੱਲ ਕੀ ਹੁੰਦੀ, ਜਦੋਂ ਕਈਆਂ ਦਾ ਹੁੰਦਾ ਕਿ ਕਰਦੇ ਆ ਹਨਾ, ਆਪਸ 'ਚ ਗਰਲਫ੍ਰੈਂਡ ਬੁਆਏਫ੍ਰੈਂਡ ਬਣਦੇ ਆ ਹਨਾ, ਪਿਆਰ ਪੈ ਜਾਂਦਾ ਉਹਨਾਂ ਦਾ। ਪਰ ਇਹ ਆ ਕਿ ਬਾਅਦ ਚੋਂ ਕਾਫੀ ਟਾਈਮ ਬਾਅਦ ਜਦੋਂ ਮੁੰਡਾ ਕੋਈ ਕੁੜੀ ਨੂੰ ਸਮਝਾਉਂਦਾ ਕਿ ਨਹੀਂ, ਤੂੰ ਆਹ ਕੰਮ ਨਹੀਂ ਕਰਨਾ, ਫਿਰ ਉਹ ਕਹਿੰਦਾ ਕਿ ਨਹੀਂ ਯਾਰ, ਇਹ ਤਾਂ ਐਵੇਂ ਬੋਲਦਾ ਹੈ, ਛੱਡ ਪਰਾਂ ਇਹਨੂੰ, ਲੱਤ ਮਾਰੋ, ਗਈ ਗੱਲ। ਉਦੋਂ ਖਾਧਾ ਪੀਤਾ, ਐਸ਼ ਕੀਤੀ, ਬਸ।
ਤੇ ਕੁੜੀਆਂ ਵੀ ਅੱਜ ਕੱਲ ਸੀਰੀਅਸ ਨਹੀਂ ਲੈਂਦੀਆਂ, ਇੱਕ ਛੱਡ ਦੂਜਾ ਬਣਾ ਲੈਂਦੀਆਂ।
ਇਹ ਕਲਯੁੱਗ ਚੱਲਣ ਡਿਆ ਹੈ। ਇਹ ਕਲਯੁੱਗ ਦਾ ਜ਼ਮਾਨਾ ਆ, ਕਲਯੁੱਗ ਚੱਲਣ ਡਿਆ। ਅੱਜ ਕੱਲ ਇੱਥੇ ਕਿਸੇ ਤੇ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ। ਜੇਕਰ ਆਪਾਂ ਗੱਲ ਕਰੀਏ ਨਾ ਯਾਰੀ ਦੀ, ਅੱਜ ਕੱਲ ਜਿਹੜੀ ਯਾਰੀ ਹੁੰਦੀ ਹੈ ਨਾ, ਪਹਿਲਾਂ ਆਪਾਂ ਮਾਂ ਪਿਓ ਤੱਕ ਆਪਣੀ ਯਾਰੀ ਦੱਸ ਦਿੰਦੇ ਆ ਕਿ ਸਾਡੀ ਯਾਰੀ ਜਿਹੜੀ ਬੜੀ ਵਧੀਆ ਹੈ। ਫਿਰ ਉਹੀ ਯਾਰ ਜਦੋਂ ਯਾਰ ਮਾਰ ਕਰਦਾ ਨਾ, ਫਿਰ ਦੁੱਖ ਲੱਗਦਾ ਬੰਦੇ ਨੂੰ।
ਅੱਜ ਕੱਲ ਯਾਰ ਮਾਰ ਜ਼ਿਆਦਾ ਹੋ ਰਹੀ ਹੈ।
ਸਹੀ ਗੱਲ ਆ ਤੁਹਾਡੀ ਕਿ ਮਤਲਬ ਪਹਿਲਾਂ ਆਪਾਂ ਵਧੀਆ ਫਰੈਂਡਸ ਹੁੰਨੇ ਆ, ਫਿਰ ਇੱਕਦਮ ਜਦੋਂ ਬੰਦੇ ਨੂੰ ਛੱਡ ਦੇਣਾ, ਨਹੀਂ
ਸਾਰੀਆਂ ਗੱਲਾਂ ਆਪਸ ਚ ਫਰੋਲ ਲੈਂਦੇ ਆ, ਕੋਈ ਭੇਤ ਨਹੀਂ ਰੱਖਦੇ।
ਤੇ ਬਾਅਦ 'ਚ ਹਾਂ,
ਸਾਰਾ ਕੁਝ ਜਿਹੜਾ ਕੁੜੀਆਂ ਵੀ ਮੁੰਡਿਆਂ ਨਾਲ ਗੱਲਾਂ ਕਰ ਲੈਂਦੀਆਂ, ਮੁੰਡੇ ਵੀ ਕੁੜੀਆਂ ਨਾਲ ਕਰ ਲੈਂਦੇ
ਬਾਅਦ ਚੋਂ ਨਾ ਫਿਰ ਬੰਦੇ ਦੇ ਮਨ 'ਚ ਡਰ ਰਹਿੰਦਾ ਕਿ ਯਾਰ, ਮੈਂ ਇਹਦੇ ਨਾਲ ਆਪਣੀਆਂ ਸਾਰੀਆਂ ਗੱਲਾਂ ਕੀਤੀਆਂ, ਮੈਂ ਤੈਨੂੰ ਆਪਣਾ ਪੱਕਾ ਯਾਰ ਬਣਾਇਆ ਸੀ, ਪਰ ਇਹਨੇ ਮੇਰੇ ਨਾਲ ਗੱਦਾਰੀ ਕੀਤੀ। ਕੁਝ ਅੱਜ ਕੱਲ ਦਾ ਆਹ ਸਮਾਂ ਰਹਿ ਗਿਆ, ਪਰ ਇੱਕ
ਕੀ ਕਾਰਨ ਰਹਿ ਗਿਆ ਨਾ ਕਿ ਕੀ ਰਿਸ਼ਤੇ ਕਿਉਂ ਨਹੀਂ ਨਿਭ ਰਹੇ ਅਕਸਰ? ਜਾਂ ਫਿਰ ਮੁੰਡੇ ਲਾਲਚੀ ਨੇ ਜਾਂ ਕੁੜੀਆਂ ਲਾਲਚੀ ਨੇ?
ਇਹ ਦੋਵੇਂ ਬਰਾਬਰ ਦੇ ਆ। ਜੇ ਆਪਾਂ ਗੱਲ ਕਰੀਏ ਨਾ, ਇੱਕ ਦੇ ਕਸੂਰ ਕੱਢਦੇ, ਦੋਵੇਂ ਬਰਾਬਰ ਦੇ। ਅੱਜ ਕੱਲ ਆਪਾਂ ਕੁੜੀ ਦਾ ਕਸੂਰ ਵੀ ਨਹੀਂ ਕੱਢ ਸਕਦੇ, ਨਾ ਕਰ ਆਪਾਂ ਮੁੰਡੇ ਦਾ ਕਸੂਰ ਕੱਢ ਸਕਦੇ। ਇਹ ਦੋਵੇਂ ਬਰਾਬਰ ਦੇ ਅੱਜ ਕੱਲ। ਜੇ ਆਪਾਂ ਸੰਭਲਣਾ ਤਾਂ ਆਪਣੇ ਆਪ ਦੀ ਬੁੱਧੀ ਤੇ ਸੰਭਲਣਾ ਹੈ ਕਿ ਜੋ ਸਾਡਾ ਮਨ ਕਰਦਾ ਆਪਾਂ ਉਹ ਕਰੀਏ ਤੇ ਆਪਣੇ ਮਾਪਿਓ ਦੀ ਸਲਾਹ ਲਈਏ। ਅੱਜ ਕੱਲ ਮਾਪੇ ਨੂੰ ਪਤਾ ਬੱਚੇ ਕੀ ਕਹਿੰਦੇ, ਛੱਡੋ ਪਰਾਂ, ਇਹ ਤਾਂ ਐਵੇਂ ਬੋਲਣ ਦੇ ਆ, ਆਪਾਂ ਇਹਨਾਂ ਦਾ ਗੱਲ ਦਾ ਕੀ ਕਰਨਾ।
ਅਸਲ ਕਹਿੰਦੇ ਨਾ ਕਿ ਮਾਪਿਆਂ ਨੂੰ ਨਹੀਂ ਓਨਾ ਆਪਣੇ ਬੱਚਿਆਂ ਦਾ ਪਤਾ ਹੁੰਦਾ ਜਿੰਨਾ ਬਾਹਰਲੇ ਬੰਦੇ ਨੂੰ ਪਤਾ ਹੁੰਦਾ।
ਬਾਹਰਲੇ ਬੰਦੇ
ਮਾਪਿਆਂ ਨੂੰ, ਹਰੇਕ ਮਾਪੇ ਨੂੰ ਆਪਣਾ ਬੱਚਾ ਚੰਗਾ ਹੀ ਲੱਗਦਾ ਆ।
ਬਾਹਰਲੇ ਬੰਦੇ ਨੂੰ ਸਾਰਾ ਪਤਾ ਹੁੰਦਾ ਆ ਤੇ ਜਦੋਂ ਬਾਹਰਲਾ ਬੰਦਾ ਘਰ ਆਣ ਕੇ ਦੱਸਦਾ ਨਾ ਕਿ ਤੁਹਾਡਾ ਬੱਚਾ ਆਹ ਕਰਨ ਡਿਆ, ਪਰ ਮਾਪੇ ਯਕੀਨ ਨਹੀਂ ਕਰਦੇ। ਫਿਰ ਜਦੋਂ ਬੱਚਾ ਪੂਰਾ ਨਸ਼ੇ ਨਾਲ ਲੁੱਤ ਕੇ ਆਉਂਦਾ ਨਾ, ਫਿਰ ਮਾਪਿਓ ਕਹਿੰਦੇ ਆ ਕਿ ਨਹੀਂ, ਮੈਨੂੰ ਕਿਹਾ ਸੀ ਪਰ ਮੈਂ ਉਹਦੀ ਗੱਲ ਮੰਨੀ ਨਹੀਂ। ਕਿਉਂਕਿ ਆਪਣੇ ਬੱਚੇ ਦਾ ਫਿਰ ਕਸੂਰ ਨਹੀਂ ਨਾ ਕੱਢਦੇ ਕਿ ਸਾਡਾ ਬੱਚਾ ਜਿਹੜਾ ਪੂਰਾ ਸਹੀ ਆ।
ਕੁੜੀਆਂ ਵੀ ਨਸ਼ੇ 'ਚ ਪੈ ਜਾਂਦੀਆਂ ਪੜ੍ਹਾਈ?
ਬਹੁਤ ਜ਼ਿਆਦੀਆਂ।
ਤੁਸੀਂ ਤਾਂ ਪੀਜੀ ਰਹਿੰਦੇ ਹੋ, ਤੁਹਾਨੂੰ ਤੇ ਜ਼ਿਆਦਾ ਪਤਾ ਹੋਏਗਾ, ਤੁਸੀਂ ਘੁੰਮਦੇ ਫਿਰਦੇ ਹੋ ਯੂਨੀਵਰਸਿਟੀ ਦੇ ਲਾਗੇ ਸ਼ਾਗੇ।
ਮੈਂ ਪਤਾ ਗੱਲ ਕੀ, ਮੈਂ ਆਪਣਾ ਕਦੀ ਯਾਰ ਨਹੀਂ ਬਣਾਇਆ। ਮੇਰੇ ਫਸਟ ਤੇ ਮੇਰੀ ਦੀਦੀ ਆ, ਮੇਰਾ ਬ੍ਰਦਰ ਆ, ਮੰਮਾ ਪਾਪਾ। ਜੋ ਮੈਂ ਗੱਲ ਕਰਨੀ, ਮੈਂ ਸ਼ੇਅਰ ਉਹਨਾਂ ਦੇ ਨਾਲ ਕਰਨੀ। ਫਰੈਂਡ ਨਾ ਬਣਾਓ, ਮਸਲਨ ਆਪਣਾ ਮਤਲਬ ਤੱਕ ਰੱਖੋ, ਯਾਰ ਨਾ ਕਿਸੇ ਨੂੰ ਬਣਾਓ।
ਆਪਣੇ ਮਾਪਿਆਂ ਨਾਲ ਗੱਲ ਸ਼ੇਅਰ ਕਰੋ।
ਠੀਕ ਹੈ, ਦੋਸਤੀ ਵੀ ਹੋਣੀ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਅਸੀਂ ਮੁੰਡਾ ਦੋਸਤ ਬਣਾ ਲਿਆ ਤੇ ਉਹ ਗਲਤ ਹੀ ਹੋਣਗੇ। ਕੋਈ ਸਾਨੂੰ ਜਿਹੜੇ ਚੰਗੇ ਰਾਹ ਵੀ ਹਾਂ, ਪਰ ਬਹੁਤ ਘੱਟ, ਅਗਰ ਅੱਜ ਦੇ ਜ਼ਮਾਨੇ 'ਚ ਦੇਖਿਆ ਜਾਵੇ ਤਾਂ।
ਗਲਤ ਹੋ ਗਿਆ। ਕੋਈ ਸਲਾਹ ਵੀ ਦੇ ਦਿੰਦਾ, ਬੜਾ ਵਧੀਆ ਸਲਾਹ ਦਿੰਦਾ ਕਿ ਹਾਂ ਕਿ ਨਹੀਂ। ਬਹੁਤ ਘੱਟ ਆ। ਤੇ ਮਤਲਬ ਕਿ ਆਪਣੀ, ਮੈਂ ਤਾਂ ਇਹੀ ਕਹੂੰਗੀ, ਆਪਣੀ ਫੈਮਿਲੀ ਨੂੰ ਪਹਿਲਾਂ ਆਪਣੀ ਗੱਲ ਸ਼ੇਅਰ ਕਰੋ, ਕਿਉਂਕਿ ਜੇ ਕਿਸੇ ਹੋਰ ਪਰਸਨ ਨਾਲ ਗੱਲ ਸ਼ੇਅਰ ਕਰਦੇ, ਫਿਰ ਸਾਡੇ ਮਨ 'ਚ ਡਰ ਰਹਿੰਦਾ ਕਿ ਨਹੀਂ ਯਾਰ, ਇਹ ਕਿਤੇ ਸਾਡੀ ਗਾਂਹ ਨਾ ਕਰ ਦੇ। ਆਪਣੇ ਮੰਮਾ ਪਾਪਾ ਨਾਲ ਗੱਲ ਸ਼ੇਅਰ ਕੀਤੀ ਹੋਊਗੀ ਨਾ, ਸਾਡੇ ਮਨ 'ਚ ਡਰ ਨਾ ਰਹੂਗਾ ਕਿ ਨਹੀਂ ਯਾਰ, ਇਹਨਾਂ ਨੇ ਤਾਂ ਸਾਨੂੰ ਵਧੀਆ ਸਲਾਹ ਦੇਣੀ ਆ। ਜੇ ਆਪਾਂ ਕੋਈ ਫਰੈਂਡ ਬਣਾਉਂਦੇ ਆ, ਪਰ ਘਰ ਆਣ ਕੇ ਪਹਿਲਾਂ ਦੱਸੋ ਕਿ ਜੇ ਸਾਡਾ ਫਰੈਂਡ ਸਾਡੇ ਨਾਲ ਕੋਈ ਯਾਰ ਮਾਰ ਕਰਦਾ ਹੈ ਤਾਂ ਸਾਡੇ ਘਰ ਦੇ ਸਾਡੇ ਨਾਲ ਸਪੋਰਟ ਖੜੇ ਹੋਣਗੇ ਕਿ ਮੇਰੇ ਬੱਚੇ ਨੇ ਮੈਨੂੰ ਦੱਸਿਆ ਸੀ, ਇਹ ਬੱਚੇ ਨੇ ਮੇਰੇ ਨੇ ਦੱਸਿਆ ਕਿ ਇਹ ਮੇਰਾ ਫਰੈਂਡ ਸੀ, ਤਾਂ ਕਰਕੇ ਕਿ ਇਹ ਮੇਰਾ ਵਧੀਆ ਸੀ ਤੇ ਹੁਣ ਮੈਨੂੰ ਬੁਲਾਉਣਾ ਛੱਡਤਾ।
ਅੱਜ ਕੱਲ੍ਹ ਥੋੜੇ ਬੱਚੇ ਵੀ ਜਿਹੜੇ ਨਾ ਸੋਚਦੇ ਨੇ ਕਿ ਯਾਰ, ਇਸ ਤਰ੍ਹਾਂ ਦੀ ਗੱਲ ਜੇਕਰ ਅਸੀਂ ਘਰ ਦੱਸਾਂਗੇ ਤਾਂ ਪਤਾ ਨਹੀਂ ਸਾਡੇ ਘਰਦਿਆਂ ਨੇ ਕੀ ਕਰ ਦੇਣਾ। ਪਰ ਇੰਨੀ ਕੁ ਜਿਹੜੀ ਖੁੱਲ੍ਹ ਹੈ ਹੋਣੀ ਚਾਹੀਦੀ ਹੈ ਕਿ ਬੱਚਿਆਂ ਨੂੰ ਵੀ ਆਪਣੇ ਮਾਪਿਆਂ ਨਾਲ ਇੰਨਾ ਕੁ ਜਿਹੜਾ ਬੌਂਡਿੰਗ ਉਹਨਾਂ ਦੀ ਅੱਛੀ ਹੋਣੀ ਚਾਹੀਦੀ ਕਿ ਬੱਚਾ ਜਿਹੜਾ ਆਪਣੇ ਮਾਪਿਆਂ ਨਾਲ ਬਿਨਾਂ ਕਿਸੇ ਡਰ ਤੋਂ ਹਰ ਗੱਲ ਕਰ ਲੇ।
ਪੇਰੈਂਟਸ ਜਿਹੜੇ ਨਾ, ਉਹ ਸੋਚਦੇ ਨਹੀਂ ਹੈਗੇ। ਨਹੀਂ, ਜਿੱਦਾਂ ਹੁਣ ਆਪਾਂ ਗੱਲ ਕਰੀਏ ਹਨਾ, ਤੁਹਾਡੀ ਗੱਲ ਦਾ ਮੈਂ ਸਹਿਮਤ ਹਾਂ। ਜੇ ਕੁੜੀ ਇੱਕ ਮੁੰਡੇ ਨੂੰ ਫਰੈਂਡ ਬਣਾ ਲੈਂਦੀ ਨਾ, ਕੁਝ ਪੇਰੈਂਟਸ ਕਹਿੰਦੇ ਕਿ ਨਹੀਂ, ਇਹ ਗੱਲ ਗਲਤ ਆ।
ਗਲਤ ਹੈ।
ਫਰੈਂਡ ਬਣਾਓ, ਫਰੈਂਡ ਤੱਕ ਹੀ ਰੱਖੋ। ਜੇ ਕੋਈ ਗੱਲ ਹੈ, ਆਪਣੇ ਘਰਦਿਆਂ ਨੂੰ ਪਹਿਲਾਂ ਦੱਸੋ। ਇਹ ਨਹੀਂ ਹੈਗੇ ਕਿ ਤੁਸੀਂ ਬਾਹਰ ਰਹਿਣ ਜੋ ਮਰਜ਼ੀ ਕਰੋ। ਇਹ ਗੱਲ ਗਲਤ ਆ। ਪਹਿਲਾਂ ਆਪਣੇ ਘਰਦਿਆਂ ਨਾਲ ਗੱਲ ਕਰੋ ਕਿ ਉਹ ਤੁਹਾਡੇ ਘਰ ਦੇ ਤੁਹਾਨੂੰ ਕੀ ਸਲਾਹ ਦਿੰਦੇ, ਕਿਉਂਕਿ ਉਹਨਾਂ ਨੇ ਸਾਡੇ ਤੋਂ ਵੱਧ ਦੁਨੀਆ ਵੇਖੀ ਆ। ਕਿਉਂਕਿ ਆਪਾਂ ਤਾਂ ਹੁਣ ਆਏ, ਉਹਨਾਂ ਨੇ ਤਾਂ ਸਾਡੇ ਤੋਂ ਵੱਧ ਦੁਨੀਆ, ਉਹਨਾਂ ਨੇ ਤਾਂ 25 ਸਾਲ ਸਾਡੇ ਤੋਂ ਪਹਿਲਾਂ ਦੇਖ ਲਈ ਆ। ਜਿਹੜੀ ਆਪਾਂ ਹੁਣ ਦੇਖਣ ਡਏ, ਉਹਨਾਂ ਨੇ ਸਾਡੇ ਤੋਂ ਪਹਿਲਾਂ ਦੇਖ ਲਈ ਆ।
ਪਰ ਇਹ ਸਮਝਦੇ ਨੇ ਕਿ ਨਹੀਂ, ਅਸੀਂ ਬਾਹਰ ਜਿਹੜੇ ਜੋ ਸਾਡਾ ਫਰੈਂਡ ਸਰਕਲ, ਅਸੀਂ ਆਪਣੇ ਪੇਰੈਂਟਸ ਨੂੰ ਦੱਸਾਂਗੇ ਤਾਂ ਉਹ ਪਤਾ ਨਹੀਂ ਕੀ ਸਾਨੂੰ ਘਰ ਬਿਠਾ ਲੈਣਗੇ ਜਾਂ ਕਿੱਦਾਂ ਆ। ਏਦਾਂ ਦੀਆਂ ਚੱਲਦੀਆਂ।
ਕਈਆਂ ਦੇ ਪੇਰੈਂਟਸ ਹੈਗੇ ਆ, ਕਈਆਂ ਦੇ ਪੇਰੈਂਟਸ ਹੈਗੇ ਆ ਕਿ ਜਿਹੜੇ ਆਪਣਾ ਬੱਚੇ ਨੂੰ ਪਰ ਇੱਕ ਗੱਲ ਮੈਂ ਐਗਰੀ ਤੁਹਾਡੇ ਨਾਲ, ਜਿਹੜੇ ਪੇਰੈਂਟਸ ਆਪਣੇ ਬੱਚੇ ਨੂੰ ਰੋਕਾ ਟੋਕੀ ਕਰਦੇ ਨਾ, ਤਾਂ ਉਹੀ ਬੱਚਾ ਜ਼ਿਆਦਾ ਵਿਗੜਦਾ ਹੈ।
ਵਿਗੜਦਾ ਹੈ।
ਇਹ ਗੱਲ ਸੁਣਨ 'ਚ ਬਹੁਤ ਆਈ, ਵੇਖੀ ਵੀ ਅੱਖੀਂ ਆ ਕਿ ਜਿਹੜੇ ਬੱਚੇ ਨੂੰ ਪੇਰੈਂਟਸ ਜ਼ਿਆਦਾ ਰੋਕਾ ਟੋਕੀ ਕਰਦੇ ਹਾਂ, ਤੇ ਕਿ ਨਹੀਂ ਯਾਰ, ਇਹਨਾਂ ਦਾ ਕੰਮ ਆ ਬੋਲਣਾ ਤੇ ਇਹਨਾਂ ਨੂੰ ਬੋਲ ਬੋਲ ਕੇ ਹਟ ਜਾਣਾ, ਆਪਣੀ ਜ਼ਿੰਦਗੀ ਜੀਓ।
ਵੇਖੀ ਵੀ ਹੈ। ਬਾਗੀ ਹੋ ਜਾਂਦਾ ਉਹ ਬੱਚਾ।
ਉਹ ਬੱਚਾ ਫਿਰ ਜ਼ਿਆਦਾ ਵਿਗੜਦਾ।
ਤੁਹਾਨੂੰ ਲੱਗ ਰਿਹਾ ਕਿ ਹੁਣ ਉਹ ਪੇਰੈਂਟਸ ਵੀ ਨਹੀਂ ਰਹੇ ਬਹੁਤ ਪੁਰਾਣੇ ਜਿਨ੍ਹਾਂ ਦੀ ਸੋਚ ਸੀ। ਹੁਣ ਪੇਰੈਂਟਸ ਦੀ ਜਿਹੜੀ ਸੋਚ ਉਹ ਵੀ ਨਵੀਂ ਆ ਗਈ, ਕਿਉਂਕਿ ਨਿਊ ਜਨਰੇਸ਼ਨ ਥੋੜੀ ਆ ਗਈ। ਜਿਹੜੇ ਅੱਜ ਕੱਲ ਦੇ ਪੇਰੈਂਟਸ ਨੇ, ਉਹਨਾਂ ਦੀ ਸੋਚ ਜਿਹੜੀ ਆ ਉਹ ਕਾਫੀ ਬਦਲ ਗਈ ਹੈ ਇਸ ਚੀਜ਼ ਨੂੰ ਲੈ ਕੇ।
ਜਿਹੜੀ ਆ ਚੇਂਜ ਜਿਹੜੀ ਆ ਹੋ ਗਏ ਆ, ਬਟ ਜਿਹੜੀ ਉਹਨਾਂ ਦੀ ਹਜੇ ਸੋਚ ਹੈਗੀ ਆ, ਉਹ ਆਪਣੇ ਬੱਚਿਆਂ ਦਾ ਸੋਚਦੇ ਆ। ਜੇ ਆਪਾਂ ਗੱਲ ਕਰੀਏ ਨਾ ਆਪਣੇ ਪੇਰੈਂਟਸ ਕਿ ਕੁੜੀ ਮੁੰਡਾ ਘੁੰਮੇ ਫਿਰਦੇ ਆ ਹਨਾ, ਕੋਈ ਬੱਚੇ ਪੇਰੈਂਟਸ ਨੇ ਵੇਖ ਲਿਆ, ਪਰ ਉਹ ਉਹਨਾਂ ਨੂੰ ਪਹਿਲਾਂ ਪੁੱਛਣਗੇ ਕਿ ਤੁਹਾਡਾ ਫਰੈਂਡ ਸੀ, ਕੌਣ ਸੀ। ਇਹ ਨਹੀਂ ਆਪਾਂ ਕਹਿ
ਪਹਿਲਾਂ ਤਾਂ ਇਦਾਂ ਹੁੰਦਾ ਸੀ ਕਿ ਅਗਰ ਕੁੜੀ, ਅਗਰ ਪਿੰਡਾਂ ਦੀ ਗੱਲ ਕਰ ਲਈਏ ਤੇ ਕੁੜੀ ਮੁੰਡਾ ਕਿਤੇ ਫੜ ਲਏ ਜਾਣ ਤੇ ਸਿੱਧੇ ਗਲੇ ਵੱਢ ਦਿੱਤੇ ਜਾਂਦੇ ਸੀ। ਹੁੰਦਾ ਸੀਗਾ ਏਦਾਂ ਪਹਿਲਾਂ?
ਪਹਿਲਾਂ ਇਹ ਜ਼ਮਾਨੇ ਸੀ ਕਿ ਪਹਿਲਾਂ ਕੁੜੀ ਮੁੰਡੇ ਨੂੰ ਵਿਖਾਉਂਦੇ ਨਹੀਂ ਹੁੰਦੇ ਸੀ, ਕਿ ਮਾਪੇ ਪਹਿਲਾਂ ਵਿਆਹ ਧਰ ਆਉਂਦੇ ਸੀ।
ਹਾਂ, ਬਿਲਕੁਲ।
ਸਾਡੇ ਘਰ ਦੇ ਗੱਲ ਕਰਦੇ ਆ, ਪੇਰੈਂਟਸ ਦੱਸਦੇ ਆ ਨਾ ਕਿ ਪਹਿਲਾਂ ਵਿਆਹ ਜਿਹੜੇ ਸੀ ਨਾ, ਪਹਿਲਾਂ ਇੱਕ ਕੁੜੀ ਮੁੰਡੇ ਨੂੰ ਵਿਖਾਈਦਾ ਹੀ ਨਹੀਂ ਹੁੰਦਾ ਸੀ ਤੇ ਪਹਿਲਾਂ ਹੀ ਵਿਆਹ ਧਰ ਦਿੰਦੇ ਸੀ ਕਿ ਨਹੀਂ, ਤੁਹਾਡਾ ਵਿਆਹ ਆ।
ਸਾਡੇ ਪੇਰੈਂਟਸ ਜਦੋਂ ਅਕਸਰ ਪੁਰਾਣੀਆਂ ਗੱਲਾਂ ਕਰਦੇ ਨੇ,
ਤੇ ਹੁਣ ਅੱਜ ਕੱਲ ਦਾ ਜ਼ਮਾਨਾ ਵੇਖ ਲਓ।
ਅੱਜ ਕੱਲ ਤੇ ਪਹਿਲਾਂ ਕੁੜੀ ਮੁੰਡਾ ਦੋਵੇਂ ਆਪਸ 'ਚ ਗੱਲ ਕਰਦੇ ਨੇ ਔਰ ਅਗਰ ਸਹੀ ਲੱਗਦਾ ਹੈ ਤੇ ਕਿਤੇ ਨਾ ਕਿਤੇ ਇਹ ਚੀਜ਼
ਪਹਿਲਾਂ ਅੰਗੇਜਮੈਂਟ ਕਰ ਦਿੰਦੇ ਆ, ਸਾਲ ਸਾਲ 2 ਸਾਲ ਮੰਗੇ ਰਹਿੰਦੇ ਆ, ਉਸ ਤੋਂ ਬਾਅਦ ਇਹਨਾਂ ਦੇ ਚਲੋ ਜੀ, ਉਹਦੇ ਵੱਲ ਵਿਆਹ ਹੀ ਨਹੀਂ ਹੁੰਦਾ। ਇਹ ਵੀ ਚੱਲਣ ਦਿਆ। ਅੱਜ ਕੱਲ ਪਲੱਸ 2 ਤੋਂ ਬਾਅਦ ਹੀ ਪੇਰੈਂਟਸ ਵਿਆਹ ਦਿੰਦੇ ਆ। ਬਟ ਕੁੜੀ ਨੂੰ ਸਮਝ ਵੀ ਨਹੀਂ ਹੁੰਦੀ, ਚਲੋ ਜੀ ਦੂਜੇ ਘਰ ਚਲ ਜਾਓ। ਪਰ ਅੱਜ ਕੱਲ ਪਤਾ ਪੇਰੈਂਟਸ ਹੁਣ ਕਈਆਂ ਦੇ ਮੁੰਡੇ ਜਿਹੜੇ ਹੁੰਦੇ ਆ ਨਾ,
ਵੀਡੀਓਜ਼ ਅਸੀਂ ਦੇਖੀਆਂ, ਰੀਲਸ ਬਹੁਤ ਸਾਰੇ, ਛੋਟੇ ਛੋਟੇ ਬੱਚੇ, ਜਵਾਕ ਜਿਹੇ ਹਜੇ ਹੁੰਦੇ ਨੇ ਤੇ ਉਹਨਾਂ ਨੂੰ ਫੇਰੇ ਲੈ ਆਉਂਦੇ ਹੁੰਦੇ ਨੇ।
ਹੁਣ ਨਸ਼ਿਆਂ ਦੀ ਗੱਲ ਕਰੀਏ ਤੇ ਨਸ਼ਾ ਵੀ ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਕਾਲਜਾਂ ਦੇ ਬੱਚੇ ਬਹੁਤ ਜ਼ਿਆਦਾ ਨਸ਼ਾ ਕਰਦੇ, ਕਾਲਜਾਂ ਦੇ ਛੱਡੋ, ਸਕੂਲਾਂ ਦੇ ਬੱਚੇ ਨਸ਼ਾ ਕਰਨ ਲੱਗ ਪਏ ਆ। ਉਹਨਾਂ ਨੂੰ ਭੁੱਸ ਪੈ ਗਿਆ ਕਿ ਇਹ ਚੀਜ਼ ਕੀ ਚੀਜ਼ ਹੈ, ਟੇਸਟ ਕਰਕੇ ਵੇਖਦੇ ਆ। ਪਰ ਉਹਨਾਂ ਨੂੰ ਜੇ ਉਹਨਾਂ ਦੇ ਪੇਰੈਂਟਸ ਨੂੰ ਪਤਾ ਲੱਗੇ, ਆਪਣੇ ਪੇਰੈਂਟਸ ਨਾਲ ਗੱਲ ਕਰੋ ਕਿ ਸਾਨੂੰ ਇਸ ਚੀਜ਼, ਆਹ ਬੰਦੇ ਨੇ ਸਾਨੂੰ ਆਹ ਚੀਜ਼ ਦਿੱਤੀ ਹੈ, ਇਸ ਮਤਲਬ ਠੀਕ ਹੈ ਸਾਡੀ ਸਿਹਤ ਵਾਸਤੇ ਕਿ ਨਹੀਂ, ਕਿਉਂਕਿ ਉਹਨਾਂ ਦਾ ਬਚਪਨਾ ਹੁੰਦਾ ਆ। ਤਾਂ ਕਰਕੇ।
ਕੁੜੀਆਂ ਦੀ ਗੱਲ ਕਰ ਲੈਂਦੇ ਨਾ ਕਿ ਕੁੜੀਆਂ ਜਿਸ ਤਰ੍ਹਾਂ ਹਰ ਵਾਰ ਕੁੜੀਆਂ ਨੂੰ ਹੀ ਜਿਹੜਾ ਬਲੇਮ ਕੀਤਾ ਜਾਂਦਾ ਹੈ ਕਿ ਯਾਰ ਨਹੀਂ, ਕੁੜੀਆਂ ਨੇ ਧੋਖਾ ਦਿੱਤਾ ਜਾਂ ਫਿਰ ਫੋਰਨ ਜਾ ਕੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਸੱਚ ਵੀ ਨੇ, ਫੋਰਨ ਜਾ ਕੇ ਕੁੜੀਆਂ ਬਦਲ ਜਾਂਦੀਆਂ ਨੇ, ਚੂੜਾ ਸੁੱਟ ਕੇ ਏਅਰਪੋਰਟ ਤੇ ਮਾਰਦੀਆਂ ਨੇ।
ਇਹ ਤੇ ਗੱਲ ਤੁਹਾਡੀ ਐਗਰੀ, ਕਿਉਂਕਿ ਮੁੰਡੇ ਦਾ ਇੰਨਾ ਪੈਸਾ ਲਾ ਕੇ ਜਾਂਦੀਆਂ, ਜਾ ਕੇ ਉਹਨਾਂ ਨੂੰ ਫੋਨ ਨਹੀਂ ਕਰ ਦਿੰਦੀਆਂ, ਬਲੌਕ ਕਰ ਦਿੰਦੀਆਂ ਆ। ਇਹ ਗੱਲ ਗਲਤ ਆ, ਕਿਉਂਕਿ ਜੇ ਤੁਹਾਡੇ ਨਾਲ ਤੁਹਾਡਾ ਕੋਈ ਪਰਸਨ, ਕੁੜੀ ਦੇ ਪਰਸਨ, ਕੁੜੀ ਦੇ ਫੈਮਿਲੀ ਦੇ ਵਿੱਚੋਂ ਕੋਈ ਇਦਾਂ ਕਰੇ ਤੇ ਫਿਰ ਕੁੜੀ ਨੂੰ ਕਿੰਨਾ ਦੁੱਖ ਲੱਗੇਗਾ। ਜੇ ਉਹਦੇ ਕੁੜੀ ਦੇ ਭਰਾ ਦੇ ਨਾਲ ਇਦਾਂ ਹੋਵੇ ਤਾਂ, ਉਹਦੀ ਭਰਜਾਈ ਉਹਦੇ ਨਾਲ ਇਦਾਂ ਕਰਦੇ ਤੇ ਫਿਰ ਕਿੰਨਾ ਦੁੱਖ ਲੱਗੇਗਾ। ਪਰ ਇਹ ਗੱਲ ਗਲਤ ਹੈ ਕਿ ਜਦੋਂ ਅਗਲੇ ਬੰਦੇ ਤੋਂ ਤੁਸੀਂ ਇੰਨਾ ਪੈਸਾ ਲਾ ਕੇ ਜਾਂਦੇ, ਚਲੋ ਉਹਨੂੰ ਸੱਦ ਲਓ ਤੇ ਫਿਰ ਭਾਵੇਂ ਤੁਸੀਂ ਅਲੱਗ ਹੋ ਜਾਓ ਕਿ ਨਹੀਂ ਆਪਾਂ ਸਾਡੇ ਅਲੱਗ-ਅਲੱਗ ਰਸਤੇ ਠੀਕ ਆ, ਪਰ ਉਹਨੂੰ ਇੱਕ ਵਾਰੀ ਸੱਦ ਲਓ, ਇੰਨਾ ਪੈਸਾ ਨਾ ਵੇਸਟ ਕਰੋ। ਕਿਉਂਕਿ ਮੈਂ ਤਾਂ ਸਾਰਿਆਂ ਨੂੰ ਇਹੀ ਕਹਿੰਦੀ ਆ ਕਿ ਤੁਸੀਂ ਇਹ ਕੰਮ ਛੱਡ ਦਿਓ, ਹਜੇ ਵੀ ਟ੍ਰੈਂਡ ਆ। ਜੇ ਕੁੜੀਆਂ ਪਹਿਲਾਂ, ਮੁੰਡੇ ਪਹਿਲਾਂ ਆਇਲਸ ਕਰਕੇ ਭੇਜਦੇ ਆ, ਉੱਥੇ ਜਾ ਕੇ ਮੁੱਕਰ ਜਾਂਦੀਆਂ ਆ ਤੇ ਫਿਰ ਉਹ ਮੁੰਡੇ ਨੂੰ ਸੱਦਦੀਆਂ ਨਹੀਂ ਹੈਗੇ, ਮੁੰਡੇ ਦਾ 30-30, 35-35 ਲੱਖ ਰੁਪਇਆ ਖਰਾਬ ਹੋ ਜਾਂਦਾ ਆ।
ਅੱਜ ਕੱਲ ਤਾਂ ਵਿਆਹ ਵੀ ਇਹ ਦੇਖ ਕੇ ਹੁੰਦੇ ਨੇ ਕਿ ਕੁੜੀ ਦੇ ਆਈਲਟਸ ਚੋਂ ਕਿੰਨੇ ਬੈਂਡ ਨੇ, ਉਸ ਤੋਂ ਬਾਅਦ ਹੀ ਅਗਰ ਅੱਛੇ ਨੇ ਤੇ ਬਾਹਰ ਲੈ ਜਾਏਗੇ।
ਅੱਜ ਕੱਲ੍ਹ ਝੂਠਾ ਵਿਆਹ ਚੱਲਣ ਲੱਗ ਪਿਆ, ਝੂਠੇ ਵਿਆਹ ਦਾ ਟ੍ਰੈਂਡ ਚੱਲਣ ਲੱਗ ਪਿਆ ਆ।
ਕੰਟਰੈਕਟ ਮੈਰਿਜ।
ਕਿ ਮਤਲਬ ਕਿ ਗੁਰੂ ਮਹਾਰਾਜ ਦੇ ਅੱਗੇ ਲਾਵਾਂ ਲੈਂਦੇ ਆ ਤੇ ਬਾਅਦ ਚ ਕੁੜੀ ਆਪਣੇ ਘਰ, ਮੁੰਡਾ ਆਪਣੇ ਘਰ। ਜਦੋਂ ਕੁੜੀ ਦਾ ਵੀਜ਼ਾ ਆ ਜਾਏਗਾ, ਮੁੰਡੇ ਨੂੰ ਸੱਦ ਲੈ ਕੇ ਫਿਰ ਬਾਹਰ ਚੱਲ ਜਾਂਗੇ, ਉੱਥੇ ਜਾ ਕੇ ਆਪਾਂ ਤਲਾਕ ਕਰ ਲਾਵਾਂਗੇ।
ਕਿੱਥੇ ਸੋਚ ਚੱਲ ਗਈ? ਉਦੋਂ ਪੇਰੈਂਟਸ ਨੂੰ ਨਹੀਂ ਲੱਗਦਾ ਕਿ ਇਹ ਗਲਤ ਹੈ? ਉਦਾਂ ਪੇਰੈਂਟਸ ਕਹਿੰਦੇ ਨੇ ਬਹੁਤ ਚੀਜ਼ਾਂ ਗਲਤ ਨੇ, ਕਿ ਉਦੋਂ ਇਹ ਚੀਜ਼ਾਂ ਗਲਤ ਨਹੀਂ ਹੈ? ਗੁਰੂ ਮਹਾਰਾਜ ਅੱਗੇ ਤੁਸੀਂ ਨਕਲੀ ਜਿਹੜੀਆਂ ਲਾਵਾਂ ਲੈਣੀਆਂ।
ਲਾਵਾਂ ਅਸਲੀ ਹੁੰਦੀਆਂ ਆ, ਸਭ ਕੁਝ ਫੇਰੇ ਵੀ ਅਸਲੀ ਹੁੰਦੇ ਆ, ਬਸ ਇਹ ਹੈ ਕਿ ਆਪਣੇ ਮਨ ਨੂੰ ਕਹਿੰਦੇ ਕਿ ਵਿਆਹ ਨਕਲੀ ਆ। ਕਿੱਦਾਂ ਮੰਨ ਲਈਏ ਯਾਰ, ਤੁਸੀਂ ਗੁਰੂ ਮਹਾਰਾਜ ਨੂੰ ਝੂਠਾ ਕਰਤਾ ਫਿਰ ਇੱਕ ਹਿਸਾਬ ਦਾ।
ਇੱਕ ਰੀਤ ਹੈ ਵਿਆਹ ਜਿਹੜੀ ਚਾਰ ਲਾਵਾਂ ਲੈ ਕੇ ਕੁੜੀ ਜਿਹੜੀ ਆ ਉਹ ਸਹੁਰੇ ਘਰ ਤੋਰੀ ਜਾਂਦੀ ਹੈ।
ਪਰ ਸਹੁਰੇ ਘਰ ਜਾਂਦੀ ਨਹੀਂ ਹੈਗੀ।
ਕੁੜੀ ਜਾਂਦੀ ਨਹੀਂ।
ਸਹੁਰੇ ਘਰ ਕੁੜੀ ਜਾਂਦੀ ਨਹੀਂ, ਆਪਣੇ ਘਰ ਚਲੇ ਜਾਂਦੀ ਆ, ਮੁੰਡਾ ਆਪਣੇ ਘਰ ਚਲ ਜਾਂਦਾ। ਪਰ ਇਹਦੇ 'ਚ ਹਿਸਾਬ ਲਾ ਲਈਏ ਤੇ ਇੱਕ 'ਚ ਗੱਲ ਕਰੀਏ ਨਾ, ਤੇ ਇਹਦੇ 'ਚ ਇਹਨਾਂ ਨੇ ਗੁਰੂ ਮਹਾਰਾਜ ਨੂੰ ਝੂਠਾ ਕਰਤਾ ਆ ਕਿ
ਅਗਰ ਵੀਜ਼ਾ ਆਏਗਾ ਤਾਂ ਕੁੜੀ ਸਹੁਰੇ ਘਰ ਜਾਏਗੀ, ਅਗਰ ਨਹੀਂ ਆਂਦਾ ਤੇ ਉਹ ਰਿਸ਼ਤਾ ਉੱਥੇ ਹੀ ਖਤਮ।
ਉੱਥੇ ਹੀ ਖਤਮ।
ਨਹੀਂ ਤੇ ਅੱਜ ਕੱਲ ਪਹਿਲਾਂ ਕੁੜੀ ਦਾ ਵੀਜ਼ਾ ਆ ਜਾਂਦਾ ਆ, ਫਿਰ ਐਨ ਮੌਕੇ ਤੇ ਵਿਆਹ ਕਰਦੇ ਆ, ਫਿਰ ਕੁੜੀ ਬਾਹਰ ਜਾਂਦੀ, ਫਿਰ ਮੁੰਡਾ ਬਾਹਰੋਂ ਖੜ ਕੁੜੀ ਫਿਰ ਮੁੰਡੇ ਨੂੰ
ਕੀ ਟ੍ਰੈਂਡ ਚੱਲ ਚੁੱਕਿਆ ਹੈ ਕਿ ਲੋਕਾਂ ਦੀ ਸੋਚ ਕਿੱਥੇ ਅੱਜ ਕੱਲ? ਚੰਗੇ ਮੁੰਡੇ ਲੱਭਣੇ ਆ, ਬਾਹਰ ਜਾਣ ਤੋਂ ਬਿਨਾਂ ਮੁੰਡੇ ਨਹੀਂ ਲੱਭਦੇ।
ਅੱਜ 12-12 ਸਾਲਾਂ ਦੀਆਂ ਕੁੜੀਆਂ ਜਿਹੜੀਆਂ ਮਾਵਾਂ ਬਣਨ ਡੀਆਂ। ਇਹ ਕਲਯੁੱਗ ਚੱਲਣ ਡਿਆ। 12-12 ਸਾਲਾਂ ਜੇ 12-12 ਸਾਲਾਂ ਦੀਆਂ ਕੁੜੀਆਂ ਮਾਵਾਂ ਬਣਨ ਡੀਆਂ, 12-12 ਸਾਲਾਂ ਦੀਆਂ ਕੁੜੀਆਂ ਨਾਨੀਆਂ ਵੀ ਬਣਨ ਡੀਆਂ। ਇਹ ਟ੍ਰੈਂਡ ਆ, ਇਹ ਕਲਯੁੱਗ ਚੱਲਣ ਡਿਆ।
ਬਾਬਾ ਨਾਨਕ ਨੇ ਤਾਂ ਪਹਿਲਾਂ ਹੀ ਕਹਿਤਾ ਸੀਗਾ ਕਿ 9-9 ਸਾਲ ਦੀਆਂ ਬੱਚੀਆਂ ਜਿਹੜੀਆਂ ਉਹ ਮਾਵਾਂ ਬਣਨਗੀਆਂ।
ਇਹ ਕਲਯੁੱਗ ਆਣਾ ਤੇ ਉਹ ਆ ਰਿਹਾ। ਜੇਕਰ ਆਪਾਂ ਅੱਗੇ ਵੇਖੀਏ ਤੇ ਆ ਰਿਹਾ ਜ਼ਮਾਨਾ, ਉਹ ਆ ਰਿਹਾ ਆ।
ਤੇ ਕੀ ਲੱਗਦਾ ਹੈ ਕੋਮਲ ਕਿ ਕੁੜੀਆਂ ਗਲਤ ਨੇ, ਮੁੰਡੇ ਗਲਤ ਨੇ ਜਾਂ ਮਾਪੇ ਗਲਤ ਨੇ? ਗਲਤ ਕੌਣ ਹੈ ਇੱਥੇ? ਕੀ ਸੋਚ ਕੀ ਹੋਣੀ ਚਾਹੀਦੀ ਹੈ?
ਸਾਡੀ ਇਹ ਸਾਡੀ ਜਿਹੜੀ ਆਪਾਂ ਸੋਚ ਨੂੰ ਲੈ ਕੇ ਤੁਰਦੇ ਹੀ ਨਹੀਂ ਹੈਗੇ। ਜੇਕਰ ਆਪਾਂ ਸਲਾਹ, ਪਹਿਲਾਂ ਨਾ ਜ਼ਮਾਨੇ 'ਚ ਗੱਲ ਕਰਦੇ ਹੁੰਦੇ ਸੀ ਕਿ ਬਜ਼ੁਰਗ ਬੰਦੇ ਦੀ ਸਲਾਹ ਲਓ, ਉਹ ਸਹੀ ਸਲਾਹ ਦੇਵੇਗਾ, ਪਰ ਅੱਜ ਕੱਲ ਤਾਂ ਆਪਾਂ ਆਪਣੇ ਮਾਪਿਓ ਦੀ ਸਲਾਹ ਵੀ ਨਹੀਂ ਲੈਂਦੇ ਹੈਗੇ।